ਆ ਆਵਰੂ ਗਿਆਨ ਦਾ ਸਿੱਧ ਹੋਈ ਸਿੱਧੇ ਤੇ ਬੁੱਧ ਭਾਈ ਸ੍ਰੇਮ ਕੇ ਸਰ ਤਾਕੇ ਅਨ ਪੀਤਰ ਕਾ ਬ੍ਰਹਮਨ ਕਟਿਆ ਜੈ ਅੱਜ ਅਸੀਂ ਪਹੁੰਚ ਚੁੱਕੇ ਹਾਂ ਸ਼ਹਿਰ ਬਟਾਲਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਨਿਸ਼ਾਨੀ ਅੱਜ ਵੀ ਮੌਜੂਦ ਹੈ ਜਿਸ ਨੂੰ ਕੰਧ ਸਾਬ ਕਿਹਾ ਜਾਂਦਾ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲਖਣੀ ਜੀ ਨੂੰ ਵਿਆਹ ਆਏ ਤਾਂ ਉਹ ਇਸ ਕੰਧ ਦੇ ਲਾਗੇ ਬੈਠ ਗਏ ਤਾਂ ਇੱਕ ਬਜ਼ੁਰਗ ਔਰਤ ਨੇ ਕਿਹਾ ਕਿ ਕਾਕਾ ਇਹ ਕੰਧ ਡਿੱਗ ਜਾਵੇਗੀ ਪਰੇ ਹੋ ਕੇ ਬੈਠ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਕੰਧ ਕਦੇ ਨਹੀਂ ਡਿਗੇਗੀ ਇਹ ਜੁਗੋ ਜੁਗ ਇਹ ਕੰਧ ਏਵੇਂ ਹੀ ਰਹੇਗੀ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਕੰਧ ਸਾਬ ਗੁਰਦੁਆਰਾ ਹੈ